ਜੇਕਰ ਤੁਸੀਂ ਵੀ ਰੋਜ਼ਾਨਾ ਬਾਹਰਲਾ ਖਾਣਾ ਖਾਣ ਦੇ ਸ਼ੌਕੀਨ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ ਹੈ, ਕਿਉਂਕਿ ਦੱਸ ਦਈਏ ਕਿ ਬਹੁਤ ਵੱਡਾ ਖੁਲਾਸਾ ਹੋਇਆ ਹੈਗਾ। ਉਹ ਖੁਲਾਸਾ ਸੁਣ ਕੇ ਸ਼ਾਇਦ ਤੁਸੀਂ ਅੱਜ ਤੋਂ ਹੀ ਬਾਹਰਲਾ ਖਾਣਾ ਖਾਣਾ ਛੱਡ ਦੋਗੇ। ਅਕਸਰ ਤੁਸੀਂ ਦੇਖਿਆ ਹੋਵੇਗਾ, ਭਾਰਤ ਦੇ ਲੋਕ ਘੁੰਮਣ ਫਿਰਨ ਦੇ ਸ਼ੌਕੀਨ ਤਾਂ ਹੁੰਦੇ ਹੀ ਨੇ, ਪਰ ਬਾਹਰਲੇ ਖਾਣੇ ਦੇ ਸ਼ੌਕੀਨ ਵੀ ਬਹੁਤ ਹੁੰਦੇ ਨੇ। ਤਾਂ ਭਾਰਤ ਦੇ ਲੋਕ ਘੁੰਮਣ ਫਿਰਨ ਦੇ ਨਾਲ ਨਾਲ ਖਾਣ ਪੀਣ ਦੇ ਵੀ ਕਾਫੀ ਸ਼ੌਕੀਨ ਹੁੰਦੇ ਨੇ। ਇਸ ਦੌਰਾਨ ਜੇਕਰ ਤੁਸੀਂ ਅਕਸਰ ਬਾਹਰ ਖਾਣਾ ਖਾਂਦੇ ਹੋ ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ, ਤੁਹਾਡੇ ਹੋਸ਼ ਉਡਾ ਸਕਦੀ ਹੈ। ਦਰਅਸਲ Food Safety and Standards Authority of India ਨੇ ਹਾਲ ਹੀ ਦੇ ਵਿੱਚ ਦੇਸ਼ ਦੀਆਂ ਕਈ ਮਸ਼ਹੂਰ ਫੂਡ ਚੇਨਾਂ ਦੇ ਉੱਤੇ ਅਚਾਨਕ ਛਾਪੇਮਾਰੀ ਕੀਤੀ ਹੈ ਤੇ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ ਹੈ। FSSAI ਯਾਨੀ ਕਿ Food Safety and Standards Authority of India ਦੇ ਅਨੁਸਾਰ ਅੱਠ ਵੱਡੀਆਂ ਅਤੇ ਮਸ਼ਹੂਰ ਫੂਡ ਚੇਨਾਂ ਸੁਰੱਖਿਆ, ਸਫਾਈ ਅਤੇ ਗੁਣਵੱਤਾ ਦੇ ਮਿਆਰ ਦੇ ਉੱਤੇ ਪੂਰੀ ਤਰ੍ਹਾਂ ਅਸਫਲ ਰਹੀਆਂ ਨੇ। ਤਾਂ ਦੱਸ ਦਈਏ ਕਿ FSSAI ਦੀ ਰਿਪੋਰਟ ਦੇ ਅਨੁਸਾਰ ਇਹ ਅੱਠ ਫੂਡ ਚੇਨ ਜਿਹੜੀ ਕੀ ਹੈ, ਉਹ ਗਾਹਕਾਂ ਦੀ ਸਿਹਤ ਨਾਲ ਖੇਡਦੀਆਂ ਨੇ। ਇਹਨਾਂ ਫੂਡ ਚੇਨਸ ਦੇ ਵਿੱਚ ਪੀਜ਼ਾ ਹੱਟ, ਬਰਗਰ ਕਿੰਗ, KFC ਅਤੇ ਮੈਕਡੋਨਲਡਸ ਵਰਗੀਆਂ ਕਈ, ਦੱਸ ਦਈਏ ਕਿ ਬੇਹੱਦ ਮਸ਼ਹੂਰ ਫੂਡ ਚੇਨਸ ਦੀ ਵੀ ਸ਼ਾਮਿਲ ਨੇ। ਇਹਨਾਂ ਫੂਡ ਚੇਨਾਂ ਦੇ ਵਿੱਚ ਸਫਾਈ ਦੀ ਘਾਟ, ਘਟੀਆ ਸਮੱਗਰੀ ਦੀ ਵਰਤੋਂ ਅਤੇ ਘਟੀਆ ਗੁਣਵੱਤਾ ਵਾਲੇ ਤੇਲ ਦੀ ਵਰਤੋਂ ਪਾਈ ਗਈ ਹੈ। ਜੇਕਰ ਤੁਸੀਂ ਵੀ ਇਹਨਾਂ ਵਿੱਚ ਜਾ ਕੇ ਤੁਸੀਂ ਪੀਜ਼ਾ ਵਗੈਰਾ ਖਾਂਦੇ ਹੋ ਜਾਂ ਫਿਰ KFC ਜਾ ਕੇ ਜਾਂ ਫਿਰ ਮੈਕਡੋਨਲਡਸ ਦੇ ਵਿੱਚ ਜਾ ਕੇ ਬਰਗਰ ਖਾਂਦੇ ਹੋ, ਤਾਂ ਇਹ ਧਿਆਨ ਨਾਲ ਤੁਸੀਂ ਵੀ ਜ਼ਰੂਰ ਸੁਣਿਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦੇ ਸਿਹਤ ਨੂੰ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਦੱਸ ਦਈਏ ਕਿ ਇਹ ਕਾਰਵਾਈ FSSAI ਦੀ ਫੂਡ ਸੇਫਟੀ ਮੁਹਿੰਮ ਦਾ ਇੱਕ ਹਿੱਸਾ ਹੈ, ਜਿਸ ਦਾ ਉਦੇਸ਼ ਹੈ ਗਾਹਕਾਂ ਨੂੰ ਸੁਰੱਖਿਅਤ ਅਤੇ ਸਾਫ਼ ਸੁਥਰਾ ਭੋਜਨ ਪ੍ਰਦਾਨ ਕਰਨਾ। ਇਸ ਮੁਹਿੰਮ ਦੇ ਤਹਿਤ FSSAI ਬਿਨਾਂ ਕਿਸੇ ਪੂਰਵ ਸੂਚਨਾ ਦੇ ਰੈਸਟੋਰੈਂਟਾਂ, ਹੋਟਲਾਂ ਅਤੇ ਫੂਡ ਆਊਟਲੇਟਾਂ ਦੀ ਅਚਾਨਕ ਜਾਂਚ ਕਰਦਾ ਹੈ। ਇਸ ਵਾਰ ਨਿਰੀਖਣ ਖਾਸ ਤੌਰ ਦੇ ਉੱਤੇ ਇਸ ਲਈ ਕੀਤਾ ਗਿਆ ਕਿਉਂਕਿ ਕੁਝ ਸਮੇਂ ਤੋਂ ਗ੍ਰਾਹਕਾਂ ਦੇ ਵੱਲੋਂ ਇਹਨਾਂ ਪ੍ਰਸਿੱਧ ਬ੍ਰਾਂਡਾਂ ਦੇ ਵਿਰੁੱਧ ਲਗਾਤਾਰ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸੀਗੀਆਂ, ਸ਼ਿਕਾਇਤਾਂ ਵੀ ਆ ਰਹੀਆਂ ਸੀਗੀਆਂ। ਤਾਂ FSSAI ਨੇ ਇਹਨਾਂ ਸਾਰੀਆਂ ਅੱਠ ਫੂਡ ਚੇਨਾਂ ਨੂੰ ਨੋਟਿਸ ਜਾਰੀ ਕੀਤੇ ਨੇ ਅਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਮਿਆਰਾਂ ਦੇ ਵਿੱਚ ਸੁਧਾਰ ਕਰਨ ਦੇ ਨਿਰਦੇਸ਼ ਦਿੱਤੇ ਨੇ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਦੇ ਉੱਤੇ ਭਾਰੀ ਜੁਰਮਾਨਾ ਲਗਾਇਆ ਜਾ ਸਕਦਾ ਹੈ ਜਾਂ ਫਿਰ ਉਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਜਾ ਸਕਦੇ ਨੇ। ਤਾਂ ਤੁਹਾਨੂੰ ਵੀ ਅਪੀਲ ਹੈ, ਬੇਨਤੀ ਹੈ ਇੱਕ ਤਰ੍ਹਾਂ ਦੀ ਕਿ ਜੇਕਰ ਤੁਸੀਂ ਵੀ ਬਾਹਰ ਖਾਣਾ ਖਾਣ ਦੇ ਸ਼ੌਕੀਨ ਹੋ ਤਾਂ ਉੱਥੇ ਤੁਹਾਨੂੰ ਇਹ ਧਿਆਨ ਦੇ ਵਿੱਚ ਰੱਖਣਾ ਬੇਹੱਦ ਜ਼ਰੂਰੀ ਹੈ ਕਿ ਉੱਥੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਜਾਂ ਫਿਰ ਨਹੀਂ। ਅਕਸਰ ਤੁਸੀਂ ਜਾ ਕੇ ਆਰਡਰ ਕਰ ਦਿੰਦੇ ਹੋ ਵੀ ਪੀਜ਼ਾ ਲੈਣਾ ਜਾਂ ਫਿਰ ਬਰਗਰ ਲੈਣਾ ਜਾਂ ਫਿਰ ਕੋਈ ਹੋਰ ਡਿਸ਼ ਜੋ ਕਿ ਤੁਹਾਨੂੰ ਖਾਣੀ ਹੈ, ਪਰ ਉਹ ਕਿਸ ਤਰੀਕੇ ਦੇ ਨਾਲ ਤਿਆਰ ਕੀਤੀ ਜਾਂਦੀ ਹੈ, ਘਟੀਆ ਕੁਆਲਿਟੀ ਦੇ ਨਾਲ ਤਿਆਰ ਕੀਤੀ ਜਾ ਰਹੀ ਹੈ ਜਾਂ ਫਿਰ ਬਿਨਾਂ ਸਾਫ਼ ਸਫਾਈ ਦੇ ਵਿੱਚ, ਗੰਦਗੀ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ, ਜੋ ਕਿ ਤੁਹਾਡੀ ਸਿਹਤ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਾ ਸਕਦੀ ਹੈ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ FSSAI ਦੀ ਫੂਡ ਸੇਫਟੀ ਨੇ ਛਾਪਾ ਮਾਰਿਆ ਹੈ, ਜਿਸ ਦੇ ਵਿੱਚ ਘੱਟੋ ਘੱਟ 8 ਫੂਡ ਚੇਨ ਗਾਹਕਾਂ ਦੀ ਸਿਹਤ ਨਾਲ ਉਹ ਖੇਡਦੀਆਂ ਨੇ। ਰਿਪੋਰਟ ਜਿਹੜੀ ਕਿ ਸਾਹਮਣੇ ਆਈ ਹੈ, ਤਾਂ ਹੈਰਾਨ ਕਰਦਾ ਇਹ ਖੁਲਾਸਾ ਦੱਸ ਦਈਏ ਕਿ FSSAI ਦੇ ਅਨੁਸਾਰ ਕੀਤਾ ਗਿਆ ਹੈ।